Diary ਦੇ ਨਾਲ।
ਕੋਟਕਪੂਰੇ ਵਾਲੇ ਨਵੇਂ ਬਣੇ ਪੁਲ ਤੇ ਖੜੇ ਆ ਤੇ ਇਸ ਨੂੰ ਅੱਜ ਪੂਰੀ ਤਰ੍ਹਾਂ ਚਾਲੂ ਕਰ ਦਿੱਤਾ ਗਿਆ ਹੈ।
ਵਧੀਆ ਜੀ, ਬਹੁਤ ਔਖੇ ਸੀ Faridkot ਦੇ ਲੋਕ। ਨਵਾਂ ਪੁਲ ਚੱਲਣ ਨਾਲ ਟ੍ਰੈਫਿਕ ਦੀ ਸਮੱਸਿਆ ਬਹੁਤ ਹੱਲ ਹੋ ਜਾਣੀ ਹੈ।
ਇੱਧਰਲਾ ਰਸਤਾ ਇੱਕ ਵਾਰੀ ਫੇਰ ਬੰਦ ਕਰ ਦਿੱਤਾ ਗਿਆ ਹੈ, ਜਿਹੜਾ ਇੱਧਰੋਂ ਮਸ਼ਾਕੀ ਰੋਡ ਵਾਲੇ ਪਾਸਿਓਂ ਸੜਕ ਆਉਂਦੀ ਆ, ਉਹ ਵੀ ਬੰਦ ਕਰ ਦਿੱਤੀ ਗਈ। ਤੁਸੀਂ ਦੇਖ ਸਕਦੇ ਹੋ ਕਿ ਲੋਕ ਆਉਂਦੇ ਆ, ਅੱਗੇ ਪਤਾ ਲੱਗਦਾ ਆ ਕੇ ਕਿ ਸੜਕ ਬੰਦ ਆ। ਹੁਣ ਬੋਰ ਕੀਤੇ ਜਾ ਰਹੇ ਆ ਅ, ਵੱਡੀ ਪੱਧਰ ਤੇ ਤੁਸੀਂ ਦੇਖ ਸਕਦੇ ਹੋ ਅ, ਮਸ਼ੀਨਾਂ ਬੋਰ ਕਰ ਰਹੀਆਂ ਤੇ ਬੋਰ ਕਰਕੇ ਇਹਦੇ ਵਿੱਚ ਪੂਰੀ ਤਰ੍ਹਾਂ ਜਿਹੜੀਆਂ ਪੁਲ ਦੀਆਂ ਬੁਰਜੀਆਂ ਉਹ ਪੂਰੀ ਤਰ੍ਹਾਂ ਇਹਦੇ ਵਿੱਚ ਰੱਖੀਆਂ ਜਾਣਗੀਆਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਕੋਟਕਪੂਰੇ ਵਾਲੇ ਨਵੇਂ ਬਣੇ ਪੁਲ ਤੇ ਖੜੇ ਆ ਤੇ ਇਸ ਨੂੰ ਅੱਜ ਪੂਰੀ ਤਰ੍ਹਾਂ ਚਾਲੂ ਕਰ ਦਿੱਤਾ ਗਿਆ ਹੈ। ਆ ਤੁਸੀਂ ਦੇਖ ਸਕਦੇ ਹੋ ਬੜਾ ਆਰਾਮ ਨਾਲ ਲੋਕ ਲੰਘ ਰਹੇ ਨੇ ਤੇ ਪੁਰਾਣਾ ਪੁਲ ਜਿਹੜਾ ਉੱਥੇ ਇਹ ਲਾ ਕੇ ਬੈਰੀਗੇਟ ਲਾ ਕੇ ਇਹਨੂੰ ਬੰਦ ਕਰ ਦਿੱਤਾ ਗਿਆ ਹੈ ਤੇ ਇਹਦੇ ਕੰਮ ਆ ਜਿਹੜਾ ਨਵਾਂ ਕਰਨ ਦਾ ਇਹਨੂੰ ਵੀ ਇਹ ਸ਼ੁਰੂ ਹੋ ਗਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਮਸ਼ੀਨਾਂ ਆਈਆਂ ਹੋਈਆਂ ਜਿਹੜੀਆਂ ਇਹਨੂੰ ਪੁਰਾਣੇ ਨੂੰ ਤੋੜਨਗੀਆਂ ਵੀ ਤੇ ਹੁਣ ਬੋਰ ਕੀਤੇ ਜਾ ਰਹੇ ਆ ਅ, ਵੱਡੀ ਪੱਧਰ ਤੇ ਤੁਸੀਂ ਦੇਖ ਸਕਦੇ ਹੋ ਅ, ਮਸ਼ੀਨਾਂ ਬੋਰ ਕਰ ਰਹੀਆਂ ਤੇ ਬੋਰ ਕਰਕੇ ਇਹਦੇ ਵਿੱਚ ਪੂਰੀ ਤਰ੍ਹਾਂ ਜਿਹੜੀਆਂ ਪੁਲ ਦੀਆਂ ਬੁਰਜੀਆਂ ਉਹ ਪੂਰੀ ਤਰ੍ਹਾਂ ਇਹਦੇ ਵਿੱਚ ਰੱਖੀਆਂ ਜਾਣਗੀਆਂ ਤੇ ਫਿਰ ਉਹ ਬੁਰਜੀਆਂ ਮਜ਼ਬੂਤ ਕਰਨ ਤੋਂ ਬਾਅਦ ਇਹਦੇ ਉੱਤੇ ਪੁਲ ਉਸੇ ਤਰ੍ਹਾਂ ਰੱਖ ਦਿੱਤਾ ਜਾਵੇਗਾ। ਸਟੀਲ ਦਾ ਪੁਲ ਆ ਜਿਹੜਾ, ਇਹ ਪਿਛਲੀ ਵਾਰ ਵੀ ਤੁਹਾਨੂੰ ਇਹ ਤੁਸੀਂ ਦੇਖਿਆ ਕਿ ਜਿਹੜਾ ਸਟੀਲ ਦਾ ਪੁਲ ਬਣਦੇ ਅੱਜ ਕੱਲ੍ਹ Faridkot ਦੇ ਵਿੱਚ ਲਗਭਗ ਤਿੰਨ ਪੁਲ ਬਣ ਕੇ ਕੰਪਲੀਟ ਹੋ ਚੁੱਕਿਆ ਤੇ ਬਾਕੀ ਬਣ ਰਹੇ ਆ। ਇਹ ਬੋਰ ਕਰ ਰਹੀ ਹੈ ਮਸ਼ੀਨ ਤੇ ਨਾਲ ਦੀ ਨਾਲ ਪੁਲ ਦਾ ਤੋੜਨ ਦਾ ਵੀ ਬਾਅਦ ਦੇ ਵਿੱਚ ਇਹੀ ਕੰਮ ਕਰੂਗੀ ਤੇ ਫਿਲਹਾਲ ਇਹ ਬੋਰ ਕਰ ਰਹੀ ਹੈ ਵੱਡੀ ਪੱਧਰ ਤੇ। ਜਿੰਨਾ ਡੂੰਘਾ ਪੁਲ ਚਾਹੀਦਾ ਇਹ ਜਿਹੜਾ ਕੰਮ ਆ ਇਹ ਮਿੰਟ ਦੇ ਵਿੱਚ ਕਰ ਦਿੰਦੀ ਆ, ਸਕਿੰਟਾਂ ਦੇ ਵਿੱਚ ਕਰ ਦਿੰਦੀ ਆ ਤੇ ਜਿਹੜੇ ਬਾਕੀ ਕੰਮ ਆਮ ਤੌਰ ਤੇ ਇਹੀ ਕੰਮ ਜੇ ਮਜ਼ਦੂਰਾਂ ਨੇ ਕਰਨਾ ਹੁੰਦਾ ਤਾਂ ਬਹੁਤ ਟਾਈਮ ਲੱਗਣਾ ਸੀ। ਇਹ ਜਿਹੜਾ ਕੰਮ ਆ, ਇਹ ਬੋਰ ਦਾ ਕੰਮ ਆ, ਦੇਖੋ ਇਹਨੇ ਲਗਭਗ ਸੱਤ ਫੁੱਟ ਦੇ ਕਰੀਬ ਆ ਜਿਹੜਾ ਬੋਰ ਆਪਣੇ ਗੱਲ ਕਰਦਿਆਂ ਕਰਦਿਆਂ ਤਿੰਨ ਚਾਰ ਮਿੰਟਾਂ ਦੇ ਵਿੱਚ ਵਿੱਚ ਹੀ ਡੂੰਘਾ ਕਰ ਦਿੱਤਾ ਹੈ ਤੇ ਇਹਦੇ ਵਿੱਚ ਪੂਰੇ ਬੋਰ ਦੇ ਵਿੱਚ ਬਣੀ ਬਣਾਈ ਜਿਹੜੀ ਇਹਨਾਂ ਨੇ ਸਲੈਬ ਆ ਉਹ ਰੱਖ ਦੇਣੀ ਆ ਤੇ ਜਦੋਂ ਸੁੱਕ ਗਈ ਤੇ ਉਸ ਦੇ ਉੱਤੇ ਪੁਲ ਰੱਖਿਆ ਜਾਣਾ। ਵਰਮਾ ਇਹਦਾ ਜਿਹੜਾ ਦੋ ਫੁੱਟ ਦਾ ਆ, ਤੁਸੀਂ ਦੇਖ ਸਕਦੇ ਹੋ ਇਹ ਲੱਗਦਾ ਕਿ ਇਹਨੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਇਸ ਪੁਲ ਨੂੰ, ਤੇ ਫਿਰ ਇੱਥੇ ਇੱਕ ਹੋਰ ਪੁਲ ਇਸ ਤਰ੍ਹਾਂ ਦਾ ਹੀ ਪੁਲ ਬਿਲਕੁਲ ਇਹ ਇੱਧਰਲੇ ਪਾਸੇ ਬਣੇਗਾ। ਯਾਨੀ ਇਹ ਪੁਲ ਜਿੰਨਾ ਸੀਗਾ ਉਸ ਤੋਂ ਲਗਭਗ ਦੁੱਗਣੇ ਤੋਂ ਵੱਧ ਦੀ ਜਗ੍ਹਾ ਜਿਹੜੀ ਉਹ ਇਹਨਾਂ ਨਹਿਰਾਂ ਤੇ ਜਾਣ ਨੂੰ ਹੋ ਜਾਣੀ ਆ, ਆਉਣ ਨੂੰ ਹੋ ਜਾਣੀ ਆ। ਇਹ ਵਨ ਵੇ ਪੁਲ ਹੁਣ ਬਣਨ ਵਾਲਾ ਹੈ। ਇੱਧਰਲੇ ਪਾਸੇ ਜਿਹੜਾ ਪੁਲ ਬਣਿਆ ਇਹ ਤੇਈ ਫੁੱਟ ਦੇ ਕਰੀਬ ਬਣਿਆ ਤੇ ਇੱਧਰਲੇ ਪਾਸੇ ਵੀ ਜਿਹੜਾ ਪੁਲ ਆ ਇਹ ਤੇਈ ਫੁੱਟ ਇੱਕ ਹੋਰ ਬਣੇਗਾ ਤੇ ਵਿਚਾਲੇ ਇੱਥੇ ਦਸ ਫੁੱਟ ਦਾ ਰਸਤਾ ਰਹੇਗਾ ਵਿਚਾਲੇ ਜਿਹੜਾ ਸਫਾਈ ਵਗੈਰਾ ਕਰਨ ਨੂੰ ਜਾਂ ਕਿਸੇ ਹੋਰ ਕੰਮ ਨੂੰ। ਇਹ ਜਿਵੇਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਛੱਡਿਆ ਹੋਇਆ ਰਸਤਾ, ਉਹ ਇੰਨਾ ਕੁ ਰਸਤਾ ਰਹਿ ਜਾਊਗਾ ਤੇ ਇਹ ਪੁਰਾਣਾ ਪੁਲ ਆ ਜਿਹੜਾ ਇਹ ਢਾਹ ਕੇ ਇਹਦੀ ਥਾਂ ਤੇ ਨਵਾਂ ਬਣ ਜਾਊਗਾ। ਇਹ ਦਸ ਫੁੱਟ ਦੇ ਕਰੀਬ ਦਾ ਦੇਖ ਸਕਦੇ ਹੋ ਤੁਸੀਂ ਇਹ ਰਸਤਾ ਜਿਹੜਾ ਇਹ ਦੋਨਾਂ ਪੁਲਾਂ ਦੇ ਵਿਚਕਾਰ ਹੋਵੇਗਾ। ਵਨ ਵੇ ਹੋ ਜਾਏਗਾ ਪੂਰਾ, ਕਿਉਂਕਿ ਸਰਕਾਰ ਦੀ ਜੇ ਨੀਤੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਇਹ ਸਾਰੀ ਸੜਕ ਨੂੰ ਵਨ ਵੇ ਕਰਨ ਦੀ ਬਣਦੀ ਆ, ਕੋਟਕਪੂਰਾ ਸੜਕ ਵਾਲੀ ਸੜਕ ਨੂੰ।
ਤਾਂ ਇਹ ਪੁਲ ਆ ਜਿਹੜੇ ਉਹ ਅੜਿੱਕਾ ਨਹੀਂ ਬਣਨਗੇ। ਹੁਣ ਇਸ ਤੋਂ ਅਗਲਾ ਪੁਲ ਆ ਜਿੱਥੇ ਅਕਸਰ ਐਕਸੀਡੈਂਟ ਹੁੰਦੇ ਆ, ਸ਼ਾਹੀ ਹਵੇਲੀ ਲੰਘ ਕੇ ਜਿਹੜਾ ਪੁਲ ਆਉਂਦਾ, ਉੱਥੇ ਜਿਹੜਾ ਪੁਲ ਆ ਉਹਨੂੰ ਚੌੜਾ ਕਰਨ ਦੀ ਲੋੜ ਆ। ਲੋਕ ਵੀ ਮੰਗ ਕਰ ਰਹੇ ਆ ਕਿ ਉਸ ਨੂੰ ਚੌੜਾ ਕੀਤਾ ਜਾਵੇ ਤੇ ਜੇ ਉਹਨੂੰ ਵੀ ਚੌੜਾ ਕਰ ਦਿੱਤਾ ਜਾਂਦਾ ਤਾਂ ਇਸ ਸੜਕ ਦੇ ਉੱਤੇ ਟ੍ਰੈਫਿਕ ਆ ਜਿਹੜਾ ਉਹ ਪੂਰੀ ਵਧੀਆ ਤਰੀਕੇ ਦੇ ਨਾਲ ਚੱਲਣ ਲੱਗੂਗਾ। ਇਹ ਤੁਸੀਂ ਦੇਖ ਸਕਦੇ ਹੋ। ਇੱਧਰਲਾ ਰਸਤਾ ਇੱਕ ਵਾਰੀ ਫੇਰ ਬੰਦ ਕਰ ਦਿੱਤਾ ਗਿਆ ਹੈ, ਜਿਹੜਾ ਇੱਧਰੋਂ ਮਸ਼ਾਕੀ ਰੋਡ ਵਾਲੇ ਪਾਸਿਓਂ ਸੜਕ ਆਉਂਦੀ ਆ ਉਹ ਵੀ ਬੰਦ ਕਰ ਦਿੱਤੀ ਗਈ। ਤੁਸੀਂ ਦੇਖ ਸਕਦੇ ਹੋ ਕਿ ਲੋਕ ਆਉਂਦੇ ਆ, ਅੱਗੇ ਪਤਾ ਲੱਗਦਾ ਆ ਕੇ ਕਿ ਸੜਕ ਬੰਦ ਆ ਤੇ ਲੋਕ ਪਿੱਛੇ ਮੁੜਦੇ ਆ। ਇਸ ਕਰਕੇ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਆ। ਪਿਛਲੇ ਪਾਸੇ ਲਾਉਣਾ ਚਾਹੀਦਾ ਜਿੱਥੋਂ ਲੋਕ ਐਂਟਰ ਕਰਦੇ ਆ, ਤਾਂ ਕਿ ਜਿਹੜਾ ਲੋਕਾਂ ਨੂੰ ਮੁਸ਼ਕਲ ਨਾ ਆਵੇ। ਤੁਸੀਂ ਦੇਖ ਸਕਦੇ ਹੋ ਬੰਦ ਕੀਤਾ ਹੋਇਆ ਇਹਨਾਂ ਨੇ। ਪਰ ਇਹਦੇ ਵਿੱਚ ਜਿਹੜੀਆਂ ਹਜੇ ਪਾਈਪਾਂ ਲੱਗੀਆਂ ਨਾ ਦੋਨੀ ਪਾਸੇ, ਤੁਸੀਂ ਦੇਖ ਸਕਦੇ ਹੋ, ਦੇਖੋ ਪਾਈਪਾਂ ਲੱਗੀਆਂ ਦੋਨੀ ਪਾਸੇ। ਇਹ ਬਹੁਤ ਵੱਡਾ ਪ੍ਰੋਜੈਕਟ ਸੀ ਜਿਹੜਾ ਨਗਰ ਸੁਧਾਰ ਟਰਸਟ ਨੇ ਲਾਇਆ ਸੀਗਾ। ਜਦੋਂ ਚੱਲਦਾ ਸੀ ਰਾਤ ਨੂੰ ਇਹ ਫੁਹਾਰਾ ਸੀਗਾ, ਲਾਈਟਾਂ ਲੱਗੀਆਂ ਹੋਈਆਂ ਤੇ ਇਹ ਜਦੋਂ ਫੁਹਾਰਾ ਚੱਲਦਾ ਸੀ ਲਾਈਟਾਂ ਆਉਂਦੀਆਂ ਸੀਗੀਆਂ, ਚੱਲਦੀਆਂ ਸੀਗੀਆਂ। ਇਹ ਹਜੇ ਤੱਕ ਪਾਈਪਾਂ ਤੇ ਹੋਰ ਕਈ ਤਰ੍ਹਾਂ ਦੀਆਂ ਤੇ ਪਾਈਪਾਂ ਜਿਹਦੇ ਵਿੱਚ ਤਾਰਾਂ ਲੰਘਦੀਆਂ ਉਹ ਹਜੇ ਲਾਹੀਆਂ ਨਹੀਂ ਗਈਆਂ। ਹਾਂਜੀ ਸ਼ਰਮਾ ਜੀ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਪੁਲ ਚਾਲੂ ਕਰਤਾ ਗਿਆ ਨਵਾਂ ਕੋਟਕਪੂਰੇ?
ਬਹੁਤ ਵਧੀਆ ਜੀ, ਬਹੁਤ ਔਖੇ ਸੀ Faridkot ਦੇ ਲੋਕ। ਨਵਾਂ ਪੁਲ ਚੱਲਣ ਨਾਲ ਟ੍ਰੈਫਿਕ ਦੀ ਸਮੱਸਿਆ ਬਹੁਤ ਹੱਲ ਹੋ ਜਾਣੀ ਹੈ। ਜਿਹੜਾ ਦੂਸਰੇ ਪਾਸੇ ਵਾਲਾ ਉਹ ਵੀ ਸ਼ੁਰੂ ਕਰਨਗੇ, ਵਨ ਵੇ ਕਰ ਦੇਣਗੇ ਫਿਰ ਇਹਨੂੰ ਜੀ। ਬਹੁਤ ਵਧੀਆ, ਵਧਾਈਆਂ ਸਾਰੇ ਕੰਮ ਦੀਆਂ ਇਸ ਨੂੰ।
ਕੋਟਕਪੂਰੇ ਵਾਲੇ ਨਵੇਂ ਬਣੇ ਪੁਲ ਤੇ ਖੜੇ।